ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਇੱਥੇ ਮੈਂ ਬਣਾਉਣ ਲੱਗੀ ਸੀ ਜੀ ਸਬਜ਼ੀ ਆਲੂ ਛੋਲੇ ਪਨੀਰ ਦੀ। ਤੇ ਕੁੱਕਰ ਆਪਾਂ ਜਿਹੜਾ ਹੈਗਾ ਧੋ ਕੇ ਰੱਖ ਲਿਆ ਤੇ ਇਹਦੇ 'ਚ ਪਾ ਲਿਆ ਤੇਲ। ਤੇ ਤੇਲ ਆਪਾਂ ਪਾਉਣਾ ਜੀ ਜ਼ਰੂਰਤ ਦੇ ਅਨੁਸਾਰ ਦੇ ਹਿਸਾਬ ਨਾਲ। ਤੇਲ ਨੂੰ ਕਰਨਾ ਚੰਗੀ ਤਰ੍ਹਾਂ ਗਰਮ, ਤੇ ਜਦੋਂ ਪੂਰੀ ਤਰ੍ਹਾਂ ਗਰਮ ਹੋ ਗਿਆ ਤੇ ਫਿਰ ਇਹਦੇ 'ਚ ਪਾਵਾਂਗੇ ਆਪਾਂ ਜੀਰਾ। ਤੇ ਹਾਂਜੀ, ਜਿਹੜਾ ਪਨੀਰ ਆ ਤੇ ਉਹ ਆਪਾਂ ਹੈਗਾ ਜਿਹੜਾ ਦੁੱਧ ਫਾੜ ਕੇ ਘਰੇ ਹੀ ਤੇ ਘਰੇ ਤਿਆਰ ਕੀਤਾ ਹੋਇਆ ਪਨੀਰ ਆਪਣਾ। ਤੇ ਮਤਲਬ ਵਧੀਆ ਹੁੰਦਾ ਆ ਹਨਾ ਘਰ ਦਾ ਪਨੀਰ ਜੇ ਖਾਈਏ ਤਾਂ। ਤੇ ਚਲੋ ਮੈਂ ਕਿਹਾ ਨਾਲੇ ਬੱਚਿਆਂ ਦਾ ਸ਼ੌਂਕ ਪੂਰਾ ਹੋ ਜਾਊਗਾ, ਨਾਲੇ ਆਪਣਾ ਸ਼ੌਂਕ ਪੂਰਾ ਹੋ ਜੂ, ਪਨੀਰ ਦੀ ਸਬਜ਼ੀ ਖਾਵਾਂਗੇ ਤੇ ਸਾਰੇ ਮਜ਼ੇ ਲੈ ਲੈ ਕੇ ਖਾਣਗੇ ਹਨਾ। ਦੇਖੋ ਪਨੀਰ ਮਹਿੰਗਾ, ਕਿੰਨਾ ਮਹਿੰਗਾ ਪਨੀਰ ਆ, ਤੇ ਆਪਾਂ ਘਰੇ ਪਨੀਰ ਜਿਹੜਾ ਬਣਾ ਕੇ ਤਿਆਰ ਕਰ ਲਿਆ ਆ। ਤੇ ਹੁਣ ਆਪਾਂ ਜਿਹੜੀ ਹੈਗੀ ਆ ਛੋਲੇ ਪਨੀਰ ਦੀ ਸਬਜ਼ੀ ਜਿਹੜੀ ਬਣਾ ਲੈਂਦੇ ਆ। ਮੇਰੀ ਸਿਹਤ ਥੋੜ੍ਹੀ ਠੀਕ ਨਹੀਂ ਸੀਗੀ, ਇਸ ਕਰਕੇ ਵਾਇਸ ਓਵਰ ਮੈਂ ਬਾਅਦ ਵਿੱਚ ਕੀਤੀ ਆ। ਤੇ ਚਲੋ ਜੀ, ਆਪਣਾ ਤੇਲ ਆ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇੱਥੇ ਆਪਾਂ ਪਾਵਾਂਗੇ ਜੀਰਾ। ਜੀਰੇ ਦੇ ਜਦੋਂ ਪੈ ਗਏ ਪਟਾਕੇ ਜੇ ਤੇ ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ ਲਸਣ ਪਿਆਜ਼ ਹਨਾ। ਤੇ ਜੀਰਾ ਆਪਾਂ ਇੱਕ ਚਮਚਾ ਪਾਇਆ ਆ ਤੇ ਜੀਰਾ ਹੈਗਾ ਆ ਜਿਹੜਾ ਪਟਾਕੇ ਜੇ ਪੈ ਗਏ ਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਲਸਣ, ਪਿਆਜ਼, ਹਰੀ ਮਿਰਚ ਜਿਹੜੇ ਹੈਗੇ ਆ। ਆਪਾਂ ਮਸ਼ੀਨ ਜਿਹੜੀ ਹੱਥ ਵਾਲੇ ਬਲੈਂਡਰ ਹੁੰਦਾ ਉਹਦੇ ਨਾਲ ਆਪਾਂ ਕਰ ਲਈ ਆ ਗ੍ਰੇਟ, ਇਹਨਾਂ ਦਾ ਚੱਕਰ ਜੁੰਡਾ ਜਿਹਾ ਕਰਤਾ। ਤੇ ਫਿਰ ਹੁਣ ਇਹਨੂੰ ਆਪਾਂ ਜਿਹੜਾ ਹੈਗਾ ਆ ਇਹਦੇ ਵਿੱਚ ਪਾ ਦਿਆਂਗੇ ਤਿੰਨੋਂ ਚੀਜ਼ਾਂ ਇਹ ਚੰਗੀ ਤਰ੍ਹਾਂ ਆਪਾਂ ਪੀਸ ਕੇ ਰੱਖੀਆਂ ਨੇ। ਤੇ ਚਲੋ ਜੀ, ਇਹ ਵੀ ਇਹਦੇ ਵਿੱਚ ਪਾ ਕੇ ਤੇ ਕੜਛੀ ਜਿਹੀ ਨੂੰ ਘੁਮਾ ਦਿਆਂਗੇ ਤੇ ਚੰਗੀ ਤਰ੍ਹਾਂ ਆਪਾਂ ਜਿਹੜਾ ਹੈਗਾ ਆ ਇਹਨੂੰ ਡੱਬੇ ਨੂੰ ਝਾੜ ਲਵਾਂਗੇ। ਇਹਦੇ ਵਿੱਚ ਜਿਹੜੀਆਂ ਲੱਗੀਆਂ ਲੁੱਗੀਆਂ ਮਾੜੀਆਂ ਮੋੜੀਆਂ ਮਿਰਚਾਂ ਤੇ ਫਿਰ ਉਹ ਵਿੱਚ ਪੈ ਜਾਣਗੀਆਂ ਸਬਜ਼ੀ ਦੇ, ਤੇ ਆਪਾਂ ਨੂੰ ਜਿਹੜਾ ਹੈਗਾ ਆ ਵੇਸਟ ਨਹੀਂ ਹੋਊਗਾ ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਲਿਆ ਆ। ਤੇ ਚਲੋ ਜੀ, ਹੁਣ ਇਹਨਾਂ ਨੂੰ ਆਪਾਂ ਭੁੰਨ ਲੈਣਾ ਆ ਪਿਆਜ਼ ਨੂੰ ਚੰਗੀ ਤਰ੍ਹਾਂ ਐਨ ਲਾਲ ਕਰ ਦੇਣਾ ਇਹਨੂੰ ਭੁੰਨ ਭੁੰਨ ਕੇ ਆਪਾਂ ਪਿਆਜ਼ਾਂ ਨੂੰ। ਤੇ ਫਿਰ ਆਪਾਂ ਲੈਣਾ ਜੀ ਟਮਾਟਰ। ਟਮਾਟਰ ਆਪਾਂ ਇੱਕ ਲਿਆ ਆ, ਇਹਨੂੰ ਆਪਾਂ ਜਿਹੜਾ ਹੈਗਾ ਆ ਧੋ ਲਿਆ, ਧੋ ਕੇ ਤੇ ਚੰਗੀ ਤਰ੍ਹਾਂ ਤੇ ਫਿਰ ਹੁਣ ਇਹਨੂੰ ਵੀ ਮੋਟਾ ਮੋਟਾ ਕੱਟ ਕੇ ਤੇ ਆਪਾਂ ਜਿਹੜਾ ਹੁੰਦੀ ਆ ਇਹ ਹੈਂਡ ਬਲੈਂਡਰ ਵਾਲੀ ਮਸ਼ੀਨ ਤੇ ਇਹਦੇ ਵਿੱਚ ਪਾ ਕੇ ਜਿਹੜਾ ਹੈਗਾ ਆ ਆਪਾਂ ਇਹਦਾ ਵੀ ਜਿਹੜਾ ਹੈਗਾ ਆ ਪੇਸਟ ਜਿਹਾ ਕੱਢ ਦੇਣਾ ਆ, ਚੰਗੀ ਤਰ੍ਹਾਂ ਇਹਨੂੰ ਚੀਥੜ ਦੇਣਾ ਆ। ਤੇ ਵਧੀਆ ਇਹਦਾ ਜਦੋਂ ਆਪਾਂ ਇਹਦੇ ਵਿੱਚ ਕੱਢ ਕੇ ਪਾਉਂਦੇ ਆ ਨਾ ਤਾਂ ਫਿਰ ਜਿਹੜਾ ਹੈਗਾ ਆ ਰੰਗਤ ਵੀ ਸਬਜ਼ੀ ਦੀ ਬਹੁਤ ਵਧੀਆ ਆਉਂਦੀ ਆ। ਤੇ ਲਓ ਜੀ, ਆਪਾਂ ਜਿਹੜਾ ਹੈਗਾ ਆ ਇਹਨੂੰ ਮਸ਼ੀਨ ਦੇ ਵਿੱਚ ਪਾ ਕੇ ਕੱਟ ਲੈਣਾ ਹੈ। ਕੱਟਤਾ ਆ ਮਸ਼ੀਨ ਦੇ ਵਿੱਚ ਤੇ ਹੁਣ ਇਹ ਮਸ਼ੀਨ ਆ ਜਿਹੜੀ ਆਪਾਂ ਫੇੜ ਦੇਣੀ ਆ ਤੇ ਇਹਦਾ ਜਿਹੜਾ ਹੈਗਾ ਆ ਪੇਸਟ ਜਿਹਾ ਤਿਆਰ ਹੋ ਜੂ, ਚਟਣੀ ਜਿਹੀ ਬਣ ਜੂ ਇਹਦੀ ਟਮਾਟਰ ਦੀ। ਤੇ ਉੱਧਰ ਆਪਣੇ ਪਿਆਜ਼ ਵੀ ਜਿਹੜੇ ਭੁੱਜੀ ਜਾਂਦੇ ਨੇ ਤੇ ਨਾਲੇ ਆਪਾਂ ਜਿਹੜੇ ਟਮਾਟਰ ਕੱਢ ਲਾਂਗੇ ਤੇ ਨਾਲ ਦੀ ਨਾਲ ਆਪਣਾ ਜਿਹੜਾ ਹੈਗਾ ਆ ਤੜਕਾ ਵੀ ਭੁੱਜ ਜਾਣਾ ਆ। ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲੈਣਾ ਆ।
ਜਦੋਂ ਆਪਾਂ ਟਮਾਟਰ ਨੂੰ ਨਾ ਵਿੱਚ ਕੱਢ ਕੇ ਪਾਉਂਦੇ ਆ, ਪੇਸਟ ਬਣਾ ਕੇ ਪਾਉਂਦੇ ਆ ਨਾ, ਤਾਂ ਉਹ ਜਿਹੜਾ ਬੈਸਟ ਰਹਿੰਦਾ ਵਾ, ਹਨਾ। ਜਦੋਂ ਆਪਾਂ ਕੱਟ ਕੇ ਪਾਉਂਦੇ ਹੈਗੇ, ਉਹਦੇ ਨਾਲੋਂ ਇਹ ਚੀਜ਼ ਇਹ ਵਧੀਆ ਸਿਸਟਮ ਆ। ਤੇ ਆਪਾਂ ਇਹਨੂੰ ਇਦਾਂ ਕਰ ਲੈਣਾ ਆ। ਤੇ ਲਓ ਜੀ, ਇਹ ਵੀ ਆਪਾਂ ਮਸ਼ੀਨ ਵਿੱਚ ਜਿਹੜਾ ਹੈਗਾ ਆ ਕੱਢਤਾ ਇਹਨੂੰ ਵੀ ਮਸ਼ੀਨ ਦੇ ਵਿੱਚ ਦੀ ਮਸ਼ੀਨ ਵਿੱਚ ਆਪਾਂ ਇਹਨੂੰ ਕੱਢ ਦਿੱਤਾ ਆ। ਤੇ ਉਧਰ ਪਿਆਜ਼ ਵੀ ਦੇਖੋ ਆਪਣੇ ਲਾਲ ਹੋਈ ਜਾਂਦੇ ਆ, ਤੇ ਉਹਨਾਂ ਦਾ ਵੀ ਵਿਚਾਰਿਆਂ ਦਾ ਜਿਹੜਾ ਹੈਗਾ ਆ ਭੁੱਜ ਭੁੱਜ ਕੇ ਤੇ ਜਿਹੜਾ ਹੈਗਾ ਆ ਹਾਲਤ ਵਿਗੜ ਗਈ ਵਿਚਾਰਿਆਂ ਦੀ, ਲਾਲ ਸੂਹੇ ਹੋ ਗਏ। ਉਹ ਵੀ ਅੱਕ ਗਏ, ਕਹਿੰਦੇ ਤਪ ਗਏ, ਕਹਿੰਦੇ ਸਾਨੂੰ ਰੱਖ ਕੇ ਇੱਥੇ ਤੇ ਆਪ ਤੁਸੀਂ ਇੱਧਰ ਟਮਾਟਰਾਂ 'ਚ ਵੜੇ ਫਿਰਦੇ ਹੋ। ਤੇ ਲਓ ਜੀ, ਮੈਂ ਕਿਹਾ ਰੁਕ ਜਾਓ, ਫਿਰ ਤੁਹਾਨੂੰ ਵੀ ਕਰ ਦਿੰਦੇ ਹਾਂ ਸੈੱਟ। ਟਮਾਟਰ ਵੀ ਆਪਾਂ ਵਿੱਚ ਹੀ ਪਾਉਣੇ ਆ, ਕੋਈ ਗੱਲ ਨਹੀਂ। ਟਮਾਟਰਾਂ ਨੂੰ ਵੀ ਲਾਲ ਸੁਰਖ ਕਰ ਲੈਣਾ ਵਿੱਚ ਪਾ ਕੇ ਆਪਾਂ, ਤੇ ਇਹਨਾਂ ਨੂੰ ਵੀ ਲਵਾਉਂਦੇ ਹਾਂ ਸੇਕ। ਕੋਈ ਨਹੀਂ, ਤਾਂ ਇਹਨਾਂ ਨੂੰ ਵੀ ਕਾਹਨੂੰ ਪਿੱਛੇ ਛੱਡਣਾ ਆ, ਕਿਸੇ ਨੂੰ ਨਾਰਾਜ਼ ਨਹੀਂ ਕਰਦੇ ਤੇ ਕਿਸੇ ਨੂੰ ਆਪਾਂ ਜਿਹੜਾ ਹੈਗਾ ਆ ਪਾਏ ਬਿਨਾਂ ਨਹੀਂ ਛੱਡਦੇ। ਲਓ ਜੀ, ਇਹ ਮਸ਼ੀਨ ਆਪਾਂ ਚੰਗੀ ਤਰ੍ਹਾਂ ਝਾੜ ਦਿੱਤੀ ਹੈ। ਥੋੜ੍ਹਾ ਜਿਹਾ ਇਹਦੇ 'ਚੋਂ ਟਮਾਟਰ ਨੂੰ ਕੱਢਣਾ ਔਖਾ ਜ਼ਰੂਰ ਹੋ ਜਾਂਦਾ, ਪਰ ਬਣਾ ਵਧੀਆ ਦਿੰਦੀ ਆ ਇਹ। ਤੇ ਲਓ ਜੀ, ਟਮਾਟਰ ਆਪਾਂ ਜਿਹੜਾ ਹੈਗਾ ਚੰਗੀ ਤਰ੍ਹਾਂ ਪਾ ਲਿਆ। ਤੇ ਹੁਣ ਆਪਾਂ ਜਿਹੜਾ ਹੈਗਾ ਆ, ਵੈਸੇ ਆਪਾਂ ਟਮਾਟਰ ਨਾਲ ਵੀ ਪਾ ਸਕਦੇ ਸੀ ਪਿਆਜ਼ਾਂ ਦੇ, ਪਰ ਫਿਰ ਨਾ ਉਵੇਂ ਪਿਆਜ਼ ਥੋੜ੍ਹੇ ਜਿਹੇ ਘੱਟ ਭੁੱਜਦੇ ਆ, ਆਪਾਂ ਕਿਸੇ ਨੂੰ ਰੁੱਸਣ ਨਹੀਂ ਦਿੰਦੇ। ਲਓ ਜੀ, ਟਮਾਟਰ ਵੀ ਆਪਾਂ ਪਾ ਦਿੱਤਾ ਆ, ਤੇ ਇਹਨਾਂ ਨੂੰ ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲੈਣਾ ਆ। ਤੇ ਫਿਰ ਜਿਹੜੇ ਆਪਣੇ ਬੇਸਿਕ ਮਸਾਲੇ ਹੁੰਦੇ ਆ, ਉਹ ਆਪਾਂ ਪਾਵਾਂਗੇ। ਤੇ ਲਓ ਜੀ, ਇਹਨੂੰ ਵੀ ਆਪਾਂ ਘੁਮਾ ਦਿੰਦੇ ਹਾਂ ਕੜਛੀ ਜਿਹੀ ਵਿੱਚ, ਤਾਂ ਕਿ ਇਹ ਵੀ ਜਿਹੜਾ ਭੁੱਜ ਜੂਗਾ। ਤੇ ਲਓ ਜੀ, ਹੁਣ ਆਪਾਂ ਚੱਕੀ ਆ ਨੂਨਦਾਨੀ ਤੇ ਪਾਵਾਂਗੇ ਇਹਦੇ ਵਿੱਚ ਜਿਹੜੇ ਮਸਾਲੇ ਆਪਾਂ ਪਾਉਣੇ ਹੁੰਦੇ ਆ, ਉਹ ਬੇਸਿਕ ਮਸਾਲੇ ਹੀ ਹੁੰਦੇ ਆ। ਤੇ ਇੱਕ ਆਪਾਂ ਜਿਹੜਾ ਹੈਗਾ ਆ ਸਪੈਸ਼ਲ ਮਸਾਲਾ ਪਾਉਣਾ ਆ ਇਹਦੇ ਵਿੱਚ, ਉਹ ਆਪਾਂ ਤੁਹਾਨੂੰ ਦੱਸਦੇ ਆ। ਤੇ ਇਹ ਆਪਾਂ ਲਿਆਂਦਾ ਪਨੀਰ ਚੱਕ ਕੇ ਪਹਿਲਾਂ, ਕਿਉਂਕਿ ਜਦ ਤਾਈਂ ਟਮਾਟਰ ਭੁੱਜਦਾ ਆਪਾਂ ਜਿਹੜਾ ਹੈਗਾ ਆ ਪਨੀਰ ਨੂੰ ਸੈੱਟ ਕਰ ਲੈਂਦੇ ਆ। ਤੇ ਪਨੀਰ ਦੇਖੋ ਤੁਸੀਂ, ਆਪਾਂ ਘਰੇ ਬਣਾਇਆ ਆ। ਇਹਦੇ ਕੱਟ ਕੱਟ ਕੇ ਤੇ ਪੀਸ ਛੋਟੇ ਕਰਾਂਗੇ, ਜੇ ਵੱਡੇ ਪੀਸ ਕਰਦੇ ਨਾ ਥੋੜ੍ਹੇ ਜਿਹੇ ਤੇ ਫਿਰ ਜਿਹੜਾ ਹੈਗਾ ਆ ਜਿਹਨੇ ਪਹਿਲਾਂ ਸਬਜ਼ੀ ਪਾ ਲਈ ਤੇ ਉਹਨੇ ਸਾਰੇ ਪਨੀਰ ਪਨੀਰ ਦੇ ਟੁਕੜੇ ਲੈ ਜਾਣੇ, ਤੇ ਫਿਰ ਜਿਹੜਾ ਬਣਾਉਣ ਵਾਲਾ ਉਹ ਤਾਂ ਵਿਚਾਰਾ ਰਹਿ ਜਾਂਦਾ। ਜਿਵੇਂ ਮੈਂ ਹੁਣ ਬਣਾ ਰਹੀ ਹਾਂ ਤੇ ਮੈਂ ਰਹਿ ਜਾਣਾ ਸੀ, ਤਾਂ ਕਰਕੇ ਛੋਟੇ ਕਰਾਂਗੇ। ਤੇ ਹੁਣ ਆਪਾਂ ਇਹਦੇ 'ਚ ਪਾ ਲਈਏ ਮਸਾਲੇ ਦੀ। ਲਓ ਜੀ, ਨਮਕ ਪਾ ਲੈਣਾ ਸਵਾਦ ਅਨੁਸਾਰ ਤੇ ਜ਼ਰੂਰਤ ਦੇ ਅਨੁਸਾਰ ਪਾ ਲੈਣੀ ਆਪਾਂ ਹਲਦੀ। ਤੇ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਹਰੀ ਮਿਰਚ ਵੀ ਆਪਾਂ ਪਾਈ ਹੋਈ ਹੈ। ਤੇ ਇਹ ਪਾਤਾ ਆਪਾਂ ਕਾਲਾ ਕਾਲਾ ਲੂਣ ਮਿਰਚ, ਆਪਾਂ ਮਿਕਸ ਕਰਕੇ ਰੱਖਿਆ ਹੋਇਆ ਕਾਲਾ ਲੂਣ ਮਿਰਚ, ਉਹ ਆਪਾਂ ਪਾਇਆ ਹੈ। ਉਹਦੇ ਨਾਲ ਟੇਸਟ ਆ ਜਿਹੜਾ ਵਧੀਆ ਆਉਂਦਾ, ਪਰਫੈਕਟ ਆਉਂਦਾ ਆ। ਜ਼ਰੂਰ ਪਾਇਆ ਕਰੋ ਕਾਲੀਆਂ ਮਿਰਚਾਂ ਨਾ, ਬਹੁਤ ਜ਼ਿਆਦਾ ਲਾਹੇਮੰਦ ਹੈਗੀਆਂ ਆਪਣੇ ਲਈ, ਰੰਗ ਦੀ ਸ਼ਿਕਾਇਤ ਨਹੀਂ ਹੁੰਦੀ, ਬਦਹਜ਼ਮੀ ਨਹੀਂ ਹੁੰਦੀ, ਬੈ ਨਹੀਂ ਹੁੰਦੀ। ਤੇ ਹੁਣ ਇਹ ਲਿਆਂਦੀ ਆਪਾਂ ਦੇਗੀ ਮਿਰਚ। ਇਹ ਮਿਰਚ ਦਾ ਜਿਹੜਾ ਹੈਗਾ ਆ ਰੰਗਤ ਹੀ ਦਊਗੀ ਸਬਜ਼ੀ ਨੂੰ ਬਸ, ਹੋਰ ਕੁਛ ਨਹੀਂ ਹੈਗਾ ਇਹਦਾ, ਹਨਾ। ਆਪਾਂ ਇਹ ਪਾ ਲੈਣੀ ਆ ਚਮਚਾ ਕੁ, ਇਹ ਆਪਾਂ ਚਮਚਾ ਕੁ ਆਪਾਂ ਪਾ ਲੈਣੀ ਆ। ਤੇ ਇੱਕ ਆਪਾਂ ਇਹ ਪਾਉਣਾ ਆ ਮਸਾਲਾ, ਜਿਹੜਾ ਮਟਰ ਪਨੀਰ ਵਾਲਾ ਮਸਾਲਾ ਹੁੰਦਾ, ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹਦੇ ਨਾਲ ਸਬਜ਼ੀ ਦਾ ਟੇਸਟ ਆ ਜਿਹੜਾ ਬਹੁਤ ਵਧੀਆ ਆਊਗਾ। ਤੇ ਜੇ ਹੁਣ ਖਾਣਾ ਆ ਤਾਂ ਫਿਰ ਸ਼ੌਂਕ ਨਾਲ ਬਣਾ ਕੇ ਖਾਵਾਂਗੇ, ਹਨਾ, ਕਿਉਂਕਿ ਖਾਣ ਪੀਣ ਹੀ ਰਹਿ ਜਾਣਾ ਆ ਇੱਥੇ ਦੁਨੀਆ 'ਤੇ। ਖਾ ਪੀ ਕੇ ਤੇ ਆਪਾਂ ਐਸ਼ ਉਹ ਆਰਾਮ ਦੀ ਜ਼ਿੰਦਗੀ ਆਪਦੀ ਕੱਢੋ, ਕਿਸੇ ਦੀ ਟੈਨਸ਼ਨ ਨਾ ਲਓ। ਸੋ ਆਪਾਂ ਨੇ ਪਾ ਦਿੱਤੇ ਆ ਮਸਾਲੇ ਤੇ ਘੁਮਾ ਦਿੱਤੇ ਆ, ਤੇ ਥੋੜ੍ਹਾ ਜਿਹਾ ਪਾਵਾਂਗੇ ਹੁਣ ਇਹਦੇ ਵਿੱਚ ਪਾਣੀ, ਤਾਂ ਕਿ ਮਸਾਲੇ ਆ ਜਿਹੜੇ ਪੱਕ ਜਾਣ ਚੰਗੀ ਤਰ੍ਹਾਂ। ਤੇ ਲਓ ਜੀ, ਇਹਦੇ 'ਚ ਆਪਾਂ ਅੱਧਾ ਕੱਪ ਪਾਣੀ ਦਾ ਪਾ ਦੇਣਾ ਆ। ਪਹਿਲਾਂ ਮੈਂ ਥੋੜ੍ਹਾ ਪਾਇਆ, ਮੈਂ ਕਹਿੰਦਾ ਇਹ ਜਿਹੜਾ ਹੈਗਾ ਇਹ ਮਸਾਲੇ ਪੱਕ ਰਹੇ ਨੇ ਤੇ ਧੂੰਆਂ ਜਿਹਾ ਛੱਡੂਗਾ, ਤਾਂ ਕਰਕੇ ਪਹਿਲਾਂ ਥੋੜ੍ਹਾ ਜਿਹਾ ਪਾਇਆ। ਤੇ ਆਪਾਂ ਇਹਦੇ 'ਚ ਅੱਧਾ ਕੱਪ ਪਾਣੀ ਦਾ ਜਿਹੜਾ ਪਾ ਲੈਣਾ ਆ ਮਸਾਲੇ ਪਕਾਉਣ ਵਾਸਤੇ। ਤੇ ਇਹਨਾਂ ਨੂੰ ਓਨਾ ਚਿਰ ਪਕਾਉਣਾ ਜਿੰਨਾ ਚਿਰ ਇਹ ਤੇਲ ਨਹੀਂ ਛੱਡਦੀਆਂ। ਚੰਗੀ ਤਰ੍ਹਾਂ ਆਪਾਂ ਪਕਾ ਲੈਣੇ ਆ। ਲਓ ਜੀ, ਇਹ ਮਸਾਲੇ ਆਪਣੇ ਪੱਕ ਰਹੇ ਨੇ ਤੇ ਇੱਧਰ ਆਪਾਂ ਕੱਟਦੇ ਆ ਪਨੀਰ। ਪਨੀਰ ਦੇ ਪੀਸ ਆ ਜਿਹੜੇ ਛੋਟੇ ਛੋਟੇ ਕਰ ਲੈਣੇ, ਜੇ ਵੱਡੇ ਕਰੇ ਤੁਹਾਨੂੰ ਪਹਿਲਾਂ ਦੱਸਿਆ ਹੀ ਆ। ਫਿਰ ਜਿਹੜੇ ਪਹਿਲਾਂ ਸਾ ਰੋਟੀ ਖਾਣਗੇ ਉਹਨਾਂ ਨੇ ਕੱਢ ਕੇ ਲੈ ਲੈਣੇ ਤੇ ਮਗਰ ਲੈਣੇ ਰਹਿ ਜਾਣਾ। ਤੇ ਆਪਾਂ ਕਰਾਂਗੇ ਛੋਟੇ ਛੋਟੇ ਟੁਕੜੇ ਤਾਂ ਕਿ ਸਾਰਿਆਂ ਨੂੰ ਆ ਜਾਵੇ, ਹਨਾ। ਚਲੋ ਜੀ, ਇਹ ਪਨੀਰ ਆਪਾਂ ਕੱਟ ਰਹੇ ਹਾਂ। ਤੇ ਕਹਿੰਦੇ ਹੁੰਦੇ ਆ ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ। ਤੇ ਆਪਣਾ ਉਹੀ ਕੰਮ ਆਪਣਾ ਹੈਗਾ, ਹਨਾ। ਤੇ ਆਪਾਂ ਖਾਣੇ ਪੀਣੇ ਸ਼ੌਂਕ ਨਾਲ ਆ ਤੇ ਕਿਸੇ ਨੂੰ ਮਾੜਾ ਚੰਗਾ ਬਿਨਾਂ ਗੱਲ ਤੋਂ ਆਪਾਂ ਬੋਲਦੇ ਨਹੀਂ। ਪਹਿਲਾਂ ਬੋਲੀਦਾ ਨਹੀਂ ਤੇ ਫਿਰ ਆਪਾਂ ਸੁਣੀਦਾ ਨਹੀਂ। ਤੇ ਖਾਣ ਪੀਣ ਦਾ ਸ਼ੌਂਕ ਆ ਜਿਹੜਾ ਆਪਦਾ ਪੂਰਾ ਕਰੋ ਤੇ ਖਾਓ ਉਹ ਚੀਜ਼ ਜੋ ਆਪਣੀ ਹਾਜ਼ਮ ਆਵੇ। ਤੇ ਲਓ ਜੀ, ਇਹ ਆਪਾਂ ਪਨੀਰ ਜਿਹੜਾ ਕੱਟ ਲਿਆ ਆ ਤੇ ਥੋੜ੍ਹੇ ਜਿਹੇ ਪੀਸ ਮੈਨੂੰ ਵੱਡੇ ਲੱਗਦੇ ਸੀ ਤੇ ਮੈਂ ਚੱਕ ਚੱਕ ਕੇ ਚਾਕੂ ਨਾਲ ਛੋਟੇ ਛੋਟੇ ਕਰ ਦਿੱਤੇ ਨੇ। ਤੇ ਲਓ ਜੀ, ਦੇਖ ਦੇਖ ਕੇ ਕਰਦੀ ਆ ਜਿਹੜੇ ਵੱਡੇ ਆ, ਮੈਂ ਕਿਹਾ ਚਲੋ ਉਹਨਾਂ ਨੂੰ ਛੋਟੇ ਕਰ ਦਿੰਦੇ ਆ। ਤੇ ਪਨੀਰ ਤਾਂ ਆਪਾਂ ਇੱਕ ਦਿਨ ਪਨੀਰ ਭੁਰਜੀ ਵੀ ਬਣਾਈ ਸੀ, ਚਲੋ ਹੁਣ ਦੁਬਾਰਾ ਬਣਾਵਾਂਗੇ ਤੇ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਦਿਆਂਗੇ। ਤੇ ਅੱਜ ਫੇਰ ਆਪਾਂ ਨੇ ਪਨੀਰ ਬਣਾ ਲਿਆ ਦੁੱਧ ਫਾੜ ਕੇ, ਕਿਉਂਕਿ ਦੁੱਧ ਆਪਣੇ ਨਾ ਜਿੰਨਾ ਚਿਰ ਆਪਾਂ ਬਾਬੇ ਦੀ ਰੋਟੀ ਨਹੀਂ ਕਰਦੇ ਦਸਵੀਂ ਦੀ ਨਾ, ਉਨਾ ਚਿਰ ਆਪਣੇ ਦੁੱਧ ਜਿਹੜਾ ਡੈਰੀ ਨਹੀਂ ਪੈਂਦਾ। ਤੇ ਫਿਰ ਆਪਾਂ ਦੁੱਧ ਦਾ ਇਸਤੇਮਾਲ ਵੀ ਕਰਨਾ ਹੁੰਦਾ ਹੈ, ਤੁਹਾਨੂੰ ਪਤਾ ਹਨਾ। ਤਾਂ ਕਰਕੇ ਆਪਾਂ ਜਿਹੜਾ ਹੈਗਾ ਆ ਪਨੀਰ ਬਣਾ ਲਈਦਾ ਆ। ਤੇ ਲਓ ਜੀ, ਮਸਾਲੇ ਆਪਾਂ ਨੇ ਲਏ ਆ ਭੁੰਨ ਤੇ ਤੇਲ ਇਹਨਾਂ ਨੇ ਛੱਡ ਦਿੱਤਾ ਆ, ਤੁਸੀਂ ਦੇਖ ਹੀ ਸਕਦੇ ਹੋ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਆਲੂ ਕੱਟੇ ਹੋਏ ਆ ਤੇ ਵਿੱਚ ਇੱਕ ਪਿਆਜ਼ ਆਪਾਂ ਸਿੰਪਲ ਹੀ ਤਰੀਕੇ ਨਾਲ ਕੱਟ ਲਿਆ, ਕਿਉਂਕਿ ਜਿੱਦਾਂ ਕੱਟ ਕੇ ਪਾਈਏ ਨਾ ਤਾਂ ਟੇਸਟ ਵੱਖਰਾ ਹੀ ਆਉਂਦਾ ਸਬਜ਼ੀ ਦਾ। ਤੇ ਆਪਾਂ ਤੁਹਾਨੂੰ ਪਤਾ ਖਾਣ ਪੀਣ ਦੇ ਸ਼ੌਕੀਨ ਆ ਤੇ ਖਾਣ ਪੀਣ ਦੀ ਚੀਜ਼ ਜਿਹੜੀ ਆਪਾਂ ਬਣਾਉਣੀ ਆ, ਆਪਾਂ ਬਣਾਉਣੀ ਰੀਝਾਂ ਨਾਲ। ਤੇ ਲਓ ਜੀ, ਆਪਾਂ ਪਾਤੇ ਆਲੂ ਪਿਆਜ਼ ਇਹਦੇ ਵਿੱਚ ਸਾਰੇ ਪਾ ਦਿੱਤੇ ਆਪਾਂ, ਚੰਗੀ ਤਰ੍ਹਾਂ ਧੋ ਲਏ ਸੀ ਆਪਾਂ, ਧੋ ਕੇ ਤੇ ਪਾ ਤੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਲੋੜ ਅਨੁਸਾਰ ਪਾਣੀ, ਕਿਉਂਕਿ ਆਪਾਂ ਬਣਾਉਣੀਆਂ ਨੇ ਸੀਟੀਆਂ ਕੁੱਕਰ ਦੇ ਵਿੱਚ। ਤੇ ਛੋਲੇ ਆ ਜਿਹੜੇ ਆਪਣੇ ਸਵੇਰ ਦੇ ਭਿਉਂਤੇ ਹੋਏ ਆ ਨੌ ਵਜੇ ਦੇ, ਤੇ ਸਬਜ਼ੀ ਆਪਾਂ ਨੇ ਸਾਢੇ ਕੁ ਛੇ ਵਜੇ ਬਣਾਈ ਆ ਤੇ ਨੌ ਵਜੇ ਦੇ ਛੋਲੇ ਆਪਣੇ ਭਿਉਂਤੇ ਹੋਏ। ਦੇਖੋ ਇੰਨਾ ਟਾਈਮ ਆਪਾਂ ਭਿਉਂਤੇ ਨੇ। ਤੇ ਲਓ ਜੀ, ਆਪਾਂ ਪਾਣੀ ਇਹਦੇ ਵਿੱਚ ਪਾ ਦਿੱਤਾ ਆ ਤੇ ਥੋੜ੍ਹਾ ਜਿਹਾ ਮੈਂ ਹੋਰ ਪਾਉਂਗੀ ਕਿਉਂਕਿ ਮੈਨੂੰ ਘੱਟ ਲੱਗ ਰਿਹਾ ਵਾ ਪਾਣੀ, ਤੇ ਮੈਂ ਇਹਦੇ ਵਿੱਚ ਪਾਣੀ ਜਿਹੜਾ ਹੋਰ ਲਿਆ ਕੇ ਪਾਉਂਗੀ। ਛੋਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ ਸੀ, ਧੋ ਕੇ ਤੇ ਨੌ ਵਜੇ ਦੇ ਭਿਉਂਤੇ ਹੋਏ ਆ ਤੇ ਛੇ ਵੱਜ ਗਏ। ਤੁਸੀਂ ਦੇਖ ਲਓ ਕਿੰਨੇ ਘੰਟੇ ਆਪਾਂ ਛੋਲੇ ਜਿਹੜੇ ਭਿਉਂ ਕੇ ਰੱਖੇ ਨੇ। ਤੇ ਜਦੋਂ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ, ਫੇਰ ਉਹ ਆਪਾਂ ਧੋ ਕੇ ਪਾਉਣੇ ਆ ਦੋ ਵਾਰ।
ਫੇਰ ਆ ਜਿਹੜੇ ਛੋਲੇ ਆ ਜਿਹੜੇ ਸਾਫ਼ ਸਫਾਈ ਨਾਲ ਸਬਜ਼ੀ ਆਪਣੀ ਬਣੂਗੀ। ਲਓ ਜੀ, ਆਪਾਂ ਪਾਣੀ ਆ ਜਿਹੜਾ ਜ਼ਰੂਰਤ ਦੇ ਅਨੁਸਾਰ ਨਾਲ ਪਾ ਲਿਆ ਤੇ ਸਬਜ਼ੀ ਦੀ ਰੰਗਤ ਤੁਸੀਂ ਹੁਣੀ ਦੇਖ ਸਕਦੇ ਹੋ ਕਿੰਨੀ ਸੋਹਣੀ ਆਈ ਆ। ਤੇ ਜੇ ਚੀਜ਼ ਦੇਖਣ 'ਚ ਵਧੀਆ ਲੱਗੂਗੀ ਤਾਂ ਖਾਣ ਵਿੱਚ ਵੀ ਟੇਸਟੀ ਲੱਗੂਗੀ। ਤੇ ਚੀਜ਼ ਆਪਾਂ ਇਸ ਤਰ੍ਹਾਂ ਬਣਾਉਂਦੇ ਆ ਵੀ ਜਿਹੜੀ ਖਾਣ 'ਚ ਵੀ ਵਧੀਆ ਲੱਗੇ ਤੇ ਦੇਖਣ 'ਚ ਵੀ, ਅੱਖਾਂ ਵੀ ਹੁਣ ਭਾਉਂਦੀਆਂ, ਅੱਖਾਂ ਨੂੰ ਭਾਉਂਦੀ ਆ ਨਾ ਸਬਜ਼ੀ ਕਿ ਵਧੀਆ ਬਣੀ ਹੋਊਗੀ, ਫਿਰ ਖਾਣ ਵਿੱਚ ਤਾਂ ਟੇਸਟ ਵੱਖਰਾ ਆਊਗਾ ਹੀ ਆਊਗਾ, ਹਨਾ। ਤੇ ਚਲੋ ਜੀ, ਆਪਾਂ ਛੋਲੇ ਵੀ ਧੋ ਲਿਆਂਦੇ ਆ, ਦੇਖ ਸਕਦੇ ਹੋ। ਇੱਕ ਕੌਲੀ ਆਪਾਂ ਛੋਲਿਆਂ ਦੀ ਭਿਉਂਤੀ ਸੀ ਤੇ ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹਨਾਂ ਨੂੰ ਵੀ ਕਰ ਦਿਆਂਗੇ ਮਿਕਸ। ਤੁਸੀਂ ਰੰਗਤ ਉਹਦੀ ਹੁਣੇ ਦੇਖ ਸਕਦੇ ਹੋ ਸਬਜ਼ੀ ਦੀ, ਹਲੇ ਕੱਚੀ ਆ ਫੇਰ ਵੀ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਦੇਖਣ ਨੂੰ। ਤੇ ਚਲੋ ਜੀ, ਆਪਾਂ ਇਹਦੇ ਵਿੱਚ ਜਿਹੜਾ ਹੈਗਾ ਆ ਪਾਣੀ ਥੋੜ੍ਹਾ ਜਿਹਾ ਹੋਰ ਪਾ ਦਿੱਤਾ, ਕਿਉਂਕਿ ਸੀਟੀਆਂ ਮਰਾਉਣੀਆਂ ਨੇ ਤੇ ਸੀਟੀਆਂ ਮਰਾਉਂਦੇ ਵਕਤ ਪਾਣੀ ਵੀ ਸੁੱਕਣਾ ਆ ਨਾ, ਤੁਹਾਨੂੰ ਪਤਾ ਭਾਫ ਬਣ ਕੇ ਉੱਡ ਜਾਣਾ ਪਾਣੀ ਨੇ। ਤੇ ਫਿਰ ਆਪਾਂ ਨੂੰ ਦੁਬਾਰਾ ਜਦੋਂ ਪਾਣੀ ਐਡ ਕਰਦੇ ਤਾਂ ਫਿਰ ਟੇਸਟ ਥੋੜ੍ਹਾ ਜਿਹਾ ਵਿਗੜ ਜਾਂਦਾ, ਹਨਾ। ਚਲੋ ਜੀ, ਪਾਣੀ ਆਪਾਂ ਨੇ ਪਾ ਦਿੱਤਾ ਆ ਤੇ ਹੁਣ ਇਹਦੇ 'ਚ ਕੜਛੀ ਮਾਰ ਕੇ ਇੱਕ ਵਾਰ ਤੇ ਢੱਕਣ ਧੋ ਕੇ ਲਿਆਂਦਾ ਆ ਆਪਾਂ ਤਾਂ ਕੁੱਕਰ ਦਾ, ਤੇ ਢੱਕਣ ਦੇਵਾਂਗੇ ਲਾ। ਤੇ ਚਲੋ ਜੀ, ਢੱਕਣ ਆਪਣਾ ਲੱਗ ਗਿਆ ਤੇ ਹੁਣ ਇਹਦੀਆਂ ਮਰਾਵਾਂਗੇ ਵਿਸਲਾਂ, ਸੀਟੀ, ਤੇ ਕੁੱਕਰ ਵੀ ਮਾਰੂਗਾ ਸੀਟੀਆਂ ਹੁਣ। ਚੱਕੋ ਜੀ, ਲਾ ਦਿੱਤਾ ਆ ਆਪਾਂ ਨੇ ਢੱਕਣ। ਤੇ ਇਹ ਮੈਂ ਕਹਿ ਰਹੀ ਸੀ ਵੀ ਇਹ ਹੁਣ ਬੰਦ ਕਰਤਾ ਤੇ ਇਹਦੀਆਂ ਕਰਾਂ ਮਰਾਵਾਂਗੇ ਪੰਜ ਸੀਟੀਆਂ, ਤੇ ਪਰ ਮੈਂ ਸੱਤ ਮਰਾਈਆਂ ਨੇ ਕਿਉਂਕਿ ਆਪਾਂ ਛੋਲੇ ਆ ਜਿਹੜੇ ਉਬਾਲੇ ਨਹੀਂ ਸੀਗੇ ਤੇ ਪਨੀਰ ਆਪਾਂ ਢੱਕ ਕੇ ਰੱਖ ਦਿੱਤਾ ਸੀ। ਲਓ ਜੀ, ਸੀਟੀਆਂ ਆਪਣੇ ਕੁੱਕਰ ਦੀਆਂ ਵੱਜ ਚੁੱਕੀਆਂ ਨੇ ਤੇ ਇਹਦੀ ਭਾਫ ਆਪਾਂ ਨੇ ਕੱਢ ਦਿੱਤੀ ਆ ਤੇ ਕੁੱਕਰ ਆਪਾਂ ਲਿਆ ਖੋਲ ਤੇ ਇਹ ਆਪਾਂ ਲਿਆਂਦਾ ਚੱਕ ਕੇ ਪਨੀਰ, ਕਿਉਂਕਿ ਹੁਣ ਆਪਾਂ ਪਨੀਰ ਪਾਉਣਾ ਆ। ਜੇ ਆਪਾਂ ਪਹਿਲਾਂ ਪਾ ਲੈਂਦੇ ਤੇ ਫਿਰ ਸੀਟੀਆਂ ਨਾਲ ਸਾਰਾ ਪਨੀਰ ਜਿਹੜਾ ਘੁਲ ਜਾਣਾ ਸੀ। ਤੇ ਛੋਲੇ ਆਪਾਂ ਚੱਕ ਕੇ ਦੇਖ ਲਏ ਨੇ ਨੱਪ ਨੱਪ ਕੇ ਕਿ ਆਪਣੇ ਛੋਲੇ ਰਿੱਝ ਗਏ ਨੇ। ਤੇ ਦੇਖੋ ਜੀ, ਸਾਰੇ ਛੋਲੇ ਆਪਣੇ ਵਧੀਆ ਰਿੱਝ ਗਏ ਨੇ, ਬੜੇ ਆਰਾਮ ਨਾਲ ਫਿਸ ਰਹੇ ਆ। ਤੇ ਇਹਨਾਂ ਦੀ ਨਿਸ਼ਾਨੀ ਆ ਕਿ ਇਹ ਪੱਕ ਕੇ ਰੈਡੀ ਨੇ। ਤੇ ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਜੀ ਪਨੀਰ। ਲਓ ਜੀ, ਸਾਰਾ ਪਨੀਰ ਆਪਾਂ ਇਹਦੇ ਵਿੱਚ ਪਾ ਦੇਣਾ ਆ। ਇਹਨੂੰ ਕਰ ਦਿਆਂਗੇ ਮਿਕਸ। ਤੇ ਸਬਜ਼ੀ ਆਪਣੀ ਰੈਡੀ ਆ। ਜੇਕਰ ਵਧੀਆ ਲੱਗੀ ਆ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਹਾਈਪ ਦੀ ਜਿਹੜੀ ਨਵੀਂ ਆ ਆਪਾਂ ਨੂੰ ਮਿਲਿਆ ਬਟਨ, ਤੇ ਹਾਈਪ ਜ਼ਰੂਰ ਕਰਿਓ। ਨਵੀਂ ਅਪਡੇਟ ਆਈ ਆ YouTube ਦੀ, ਤੇ ਜੇ ਤੁਹਾਨੂੰ ਵਧੀਆ ਲੱਗੀ ਤਾਂ ਹਾਈਪ ਕਰ ਦਿਓ, ਤੇ ਨਹੀਂ ਲਾਈਕ, ਸ਼ੇਅਰ, ਕਮੈਂਟ ਤਾਂ ਤੁਸੀਂ ਜ਼ਰੂਰ ਕਰਿਓ। ਤੇ ਆਹ ਆਪਾਂ ਪਾਤੀ ਕਸੂਰੀ ਮੇਥੀ, ਇਹਦੇ ਨਾਲ ਸਮੈਲ ਆ ਜਿਹੜੀ ਸਬਜ਼ੀ ਦੀ ਬਹੁਤ ਵਧੀਆ ਲਾਜਵਾਬ ਆਉਂਦੀ ਆ। ਤੇ ਲਓ ਜੀ, ਜੇ ਚੈਨਲ ਤੇ ਨਵੇਂ ਆਏ ਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ। ਸਬਜ਼ੀ ਬਣ ਕੇ ਆਪਣੀ ਰੈਡੀ ਆ, ਡਨ ਆ। ਓਕੇ ਜੀ, ਬਾਏ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।